ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, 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 ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਪਹਿਲਾਂ ਇਲੈਕਸ਼ਨ ਦੀ ਟਿਕਟ ਮਿਲਣ ਤੋਂ ਪਹਿਲਾਂ, ਇਲੈਕਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਵੀ ਗੁਰੂ ਮਹਾਰਾਜ ਤੋਂ ਆਸ਼ੀਰਵਾਦ ਲੈ ਕੇ ਕੰਮ ਸ਼ੁਰੂ ਕੀਤਾ ਸੀ ਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ ਕਿ ਉਹ ਇਲੈਕਸ਼ਨ ਤੀਜੀ ਵਾਰ ਦਾਸ ਨੂੰ ਜਿਤਾ ਕੇ ਪਾਰਲੀਮੈਂਟ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਸੋ ਇਸ ਕਰਕੇ ਅੱਜ ਬੜਾ ਸ਼ੁਭ ਦਿਹਾੜਾ ਹੈ। ਇਸ ਕਰਕੇ ਗੁਰੂਆਂ ਦਾ ਜਨਮ ਦਿਨ, ਪ੍ਰਕਾਸ਼ ਦਿਵਸ ਹੈ ਤੇ ਇਸ ਕਰਕੇ ਅੱਜ ਇੱਥੇ ਜਿਹੜੇ ਹਰਿਮੰਦਰ ਸਾਹਿਬ ਵਿਖੇ ਆਏ।
ਸਰ, ਬੜੀ ਵੱਡੀ ਰਾਹਤ ਵੀ ਮਿਲੀ ਹੈ, ਜ਼ਮਾਨਤ ਮਿਲ ਗਈ ਹੈ ਜਿਹੜੇ ਕੇਸ ਤੁਹਾਡੇ ਤੋਂ, ਉਹਦੇ ਬਾਰੇ ਦੱਸੋ।
ਜ਼ਮਾਨਤ ਤੇ ਦੇਖੋ, ਹਾਈ ਕੋਰਟ ਨੇ ਜਾਂ ਕੋਰਟ ਨੇ ਜੋ ਦਿੱਤੀ ਹੈ, ਉਹ ਤੇ ਕੋਰਟ ਦਾ ਕੰਮ ਹੈ। ਉਹਦੇ 'ਚ ਜੋ ਸਹੀ ਹੈ ਉਹਨਾਂ ਨੇ ਕੀਤਾ ਹੈ, ਜੋ ਅਗਾਂਹ ਉਹ ਕਰ ਰਿਹਾ ਉਹ ਵੀ ਕੋਰਟ ਸਹੀ ਕਰੇਗੀ। ਉਹਦੇ ਵਿੱਚ ਅਸੀਂ ਕੁਝ ਸਰਕਾਰ ਦਾ ਉਹਦੇ 'ਚ ਕੋਈ ਲੈਣ ਦੇਣ ਨਹੀਂ ਹੈ, ਪਰ ਉਹ ਜੋ ਵੀ ਕਾਨੂੰਨ ਦੇ ਮੁਤਾਬਕ ਕਿਸੇ ਨੂੰ ਸਜ਼ਾ ਹੁੰਦੀ ਹੈ ਜਾਂ ਕੁਝ ਉਹਨੂੰ ਸਹੂਲਤ ਮਿਲਦੀ ਹੈ ਤਾਂ ਉਹ ਕੋਰਟ ਨੇ ਕਰਨਾ ਹੁੰਦਾ, ਉਹਦੇ ਵਿੱਚ ਸਰਕਾਰ ਦਾ ਜਿਹੜਾ ਕੋਈ ਹੱਥ ਨਹੀਂ।
ਲੋਅਰ ਕੋਰਟ ਨੂੰ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ ਸੀ, ਪਰ ਹਾਈ ਕੋਰਟ ਨੇ ਫਿਰ ਉਹਨਾਂ ਤੇ ਰੋਕ ਲਗਾ ਦਿੱਤੀ।
ਨਹੀਂ, ਉਹ ਤਾਂ ਉਹੀ ਜੀ ਕੋਰਟ ਦਾ ਕੰਮ ਹੈ, ਉਹਦਾ ਤਾਂ ਕਿਸੇ ਸਰਕਾਰ ਨਾਲ ਕੋਈ ਸੰਬੰਧ ਨਹੀਂ ਹੈ, ਨਾ ਹੀ ਸਾਡੇ ਨਾਲ ਸੰਬੰਧ ਹੈ। ਜੇ ਉਹਨਾਂ ਨੇ ਚੰਗਾ ਕੀਤਾ ਤਾਂ ਉਹਨਾਂ ਨੂੰ ਚੰਗਾ ਫਲ ਮਿਲ ਜਾਏਗਾ ਤੇ ਜੇ ਮਾੜਾ ਕੀਤਾ ਤਾਂ ਮਾੜਾ ਫਲ ਮਿਲ ਜਾਏਗਾ। ਉਹਦੇ ਵਿੱਚ ਪੋਲੀਟੀਕਲੀ ਜਿਹੜੀ ਮੈਂ ਸਮਝਦਾ ਕਿ ਕੋਈ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ।
ਸੀਐਮ ਸਾਹਿਬ ਨੇ ਕਿਹਾ ਜਿਹੜਾ ਨਸ਼ਾ ਜਿਹੜਾ ਤੁਸੀਂ ਉਹ
ਦੇਖੋ, ਉਹ ਬਿਆਨ ਜਿਹੜਾ ਸੀਟ ਤੇ ਬੈਠ ਜਾਂਦਾ ਹੈ, ਸੀਐਮ ਲੈਵਲ ਤੇ, ਪੀਐਮ ਲੈਵਲ ਤੇ ਜਿਹੜਾ ਲੀਡਰ ਚਲਿਆ ਜਾਂਦਾ, ਤਾਂ ਉਹਨੂੰ ਸੋਚ ਸਮਝ ਕੇ ਜਿਹੜੇ ਬਿਆਨ ਉਹ ਦੇਣੇ ਚਾਹੀਦੇ। ਜੇਕਰ ਇਹ ਗੱਲ ਹੈ ਜਿਹੜੀ ਉਹ ਕਹਿ ਰਿਹਾ ਕਿ ਪੁਲਿਸ ਹੀ ਸਭ ਕੁਝ ਕਰਾ ਰਹੀ ਹੈ, ਤੇ ਫਿਰ ਉਹ ਪੁਲਿਸ ਤਾਂ ਉਹਨਾਂ ਦੇ ਕੰਟਰੋਲ ਹੇਠ ਹੈ, ਉਹਨਾਂ ਦੀ ਸਰਕਾਰ ਹੈ, ਉਹ ਉਹਨਾਂ ਨੂੰ ਉਸ ਤਰ੍ਹਾਂ ਦਾ ਜਿਹੜਾ ਸਿਸਟਮ ਨੂੰ ਚਲਾਉਣਾ ਚਾਹੀਦਾ ਹੈ। ਪਰ ਬਿਆਨ ਦੇਣ ਨਾਲ ਕੋਈ ਇਸ ਤਰ੍ਹਾਂ ਦੀ ਜਿਹੜੀ ਹੈ ਮੈਂ ਸਮਝਦਾ ਕਿ ਕਾਮਯਾਬੀ ਨਹੀਂ ਹੁੰਦੀ। ਇਹਦਾ ਕੰਮ ਕਰਕੇ ਦਿਖਾਉਣਾ ਪੈਂਦਾ। ਜੇ ਉਹਨਾਂ ਨੂੰ ਪਤਾ ਹੈ ਉਹਨਾਂ ਦੇ ਕੰਟਰੋਲ ਹੈ, ਤੇ ਫਿਰ ਉਹਨਾਂ ਨੂੰ ਨਸ਼ਾ ਬੰਦ ਕਰ ਦੇਣਾ ਚਾਹੀਦਾ। ਜਿਹੜਾ ਚੁਟਕੀ ਮਾਰ ਕੇ ਕਹਿੰਦਾ ਸੀ ਕਿ 2 ਦਿਨਾਂ 'ਚ ਨਹੀਂ, 24 ਘੰਟੇ ਬੰਦ ਕਰ ਦਿਆਂਗੇ, ਉਹ ਚੁਟਕੀਆਂ ਕਿੱਥੇ ਗਈਆਂ? 2-2.5 ਸਾਲ ਲੰਘ ਗਏ ਤੇ ਉਹ ਨਹੀਂ ਕਰ ਸਕਿਆ। ਇਸ ਕਰਕੇ ਉਹਨਾਂ ਨੂੰ ਇਹ ਕਰ ਦੇਣਾ ਚਾਹੀਦਾ ਸੀ, ਇਹ ਕਰ ਸਕਦੇ ਆ।
ਜ਼ਮੀਨੀ ਚੋਣ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜ਼ਮੀਨੀ ਚੋਣ ਤਾਂ ਦੇਖੋ, ਕਾਂਗਰਸ ਪਾਰਟੀ ਸਾਰੀਆਂ ਸੀਟਾਂ ਜਿਹੜੀ ਜਿੱਤੇਗੀ। ਦੂਸਰੀ ਜਿਹੜੀ ਪੰਚਾਇਤਾਂ ਦਾ ਇਲੈਕਸ਼ਨ ਹੈ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਹੈ, ਉਹ ਵੀ ਹੁੰਜਾ ਸ਼ੇਰ ਜਿੱਤ ਜਿਹੜੀ ਹੈ ਕਾਂਗਰਸ ਪਾਰਟੀ ਦੀ ਹੋਏਗੀ।
ਦੇਖੋ, ਸਪੀਕਰ ਦੀ ਵੀ ਹੁਣ ਜਿਹੜੀ ਹੁਣ ਜਾ ਰਹੀ ਚੁਣਾਵ, ਉਹਦੇ ਬਾਰੇ ਕਹਿਣਾ ਚਾਹੁੰਦੇ ਹੋ?
ਲੋਕ ਸਭਾ ਡਿਪਟੀ ਸਪੀਕਰ।
ਉਹ ਦੇਖੋ, ਲੋਕ ਸਭਾ ਦਾ ਚੋਣ 2 ਦਿਨ ਦੀ, 24-25 ਦਾ ਜਿਹੜੀ ਹੈ ਓਥ ਹੈ, ਉਸ ਤੋਂ ਬਾਅਦ 26 ਤਰੀਕ ਨੂੰ ਸਪੀਕਰ, ਡਿਪਟੀ ਸਪੀਕਰ ਜਿਹੜਾ ਹੈ ਉਹ ਚੋਣ ਹੋਣੀ ਹੈ। ਉਹ ਸਾਰੇ ਮੈਂਬਰ ਜਿਹੜੇ ਹੈ ਸਾਰੀਆਂ ਪਾਰਟੀਆਂ ਦੇ, ਉਹਨਾਂ ਨੇ ਦੇਖਣਾ ਕਿ ਕਿਸ ਨੂੰ ਸਪੀਕਰ ਬਣਾਉਣਾ ਹੈ। ਉਹ ਸਪੀਕਰ ਉੱਥੇ ਚੋਣ ਨਾਲ ਬਣ ਜਾਊਗਾ।
ਜਲੰਧਰ 'ਚ ਜਿਹੜੀ ਹੈ ਸਭ ਤੋਂ ਪਹਿਲੇ ਦਿਨ ਚੁਣਾਵ ਹੋ ਜਾ ਰਹੀ ਹੈ, ਜਿਮਨੀ ਚੁਣਾਵ, ਕੀ ਕਹੋਗੇ?
ਮੈਂ ਪਹਿਲਾਂ ਕਹਿ ਚੁੱਕਿਆ ਕਿ ਜਿਮਨੀ ਚੋਣ ਜਿੰਨੀਆਂ ਵੀ ਆਉਣਗੀਆਂ, ਹੁਣ ਆਪ ਦਾ ਜਿਹੜਾ ਸਫਾਇਆ ਹੋ ਚੱਲਿਆ, ਉਹਨਾਂ ਨੇ 13-0 ਦਾ ਜਿਹੜਾ ਇੱਕ ਦਿੱਤਾ ਸੀ ਕਿ 13-0 ਹੈ, ਅੱਜ ਕਿੱਥੇ 13-0, 3 ਤੇ ਸਿਮਟ ਤੇ ਰਹਿ ਗਏ। ਉਹ ਵੀ ਵਾਲ-ਵਾਲ ਬਚੇ, ਕਿਤੇ ਕਿ ਥੋੜ੍ਹੀਆਂ ਬਹੁਤੀਆਂ ਵੋਟਾਂ ਤੇ ਜਿੱਤ ਗਏ। ਤੇ ਅਗਲੀ ਆਉਣ ਵਾਲਾ ਟਾਈਮ ਤਾਂ ਸਾਰਾ ਹੀ ਕਾਂਗਰਸ ਦੀ ਪੱਖ ਜਾਏਗਾ, ਕਾਂਗਰਸ ਸੀਟਾਂ ਜਿੱਤੇਗੀ।
Thank you.